ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕੌਮ ਦੇ ਮਹਾਨ ਵਿਦਵਾਨ, ਫਿਲਾਸਫਰ, ਰਾਈਟਰ ਇਤਿਹਾਸ ਵਿੱਚ ਲਿਖਦੇ ਨੇ ਕਿ ਜਦੋਂ ਔਰੰਗਜ਼ੇਬ ਨੇ ਆਪਣੇ ਜ਼ਬਰ ਜ਼ੁਲਮ ਦੇ ਨਾਲ ਹਿੰਦੂਆਂ ਨੂੰ ਮਜਬੂਰ ਕੀਤਾ ਕਿ ਤੁਸੀਂ ਕਲਮਾ ਪੜ੍ਹ ਕੇ ਮੁਸਲਮਾਨ ਬਣੋ, ਜਨੇਊ ਧੱਕੇ ਨਾਲ ਲਾਹੇ ਜਾ ਰਹੇ ਸੀ, ਤੇ ਉਸ ਵਕਤ ਕਸ਼ਮੀਰ ਦੇ ਰਹਿਣ ਵਾਲੇ ਕਿਰਪਾ ਰਾਮ ਪੰਡਤ ਜੀ ਆਪਣਾ ਜਥਾ ਲੈ ਕੇ ਪੰਡਤਾਂ ਦਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਰਨ ਵਿੱਚ ਪਹੁੰਚਦੇ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ। ਤੇ ਮੈਂ ਸ਼ਾਰਟ ਜਿਹਾ ਬੋਲਣ ਦੀ ਕੋਸ਼ਿਸ਼ ਕਰਨੀ ਹੈ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਅਰਜ਼ ਬੇਨਤੀ ਸੁਣ ਕੇ ਔਰੰਗਜ਼ੇਬ ਨੂੰ ਸੁਨੇਹਾ ਦਿੱਤਾ ਕਿ ਤੁਸੀਂ ਜੇ ਹਿੰਦੂਆਂ ਨੂੰ ਮੁਸਲਮਾਨ ਬਣਾਉਣਾ ਹੈ ਤਾਂ ਫਿਰ ਮੈਨੂੰ ਬਣਾ ਕੇ ਦਿਖਾਓ। ਜੇ ਮੈਨੂੰ ਬਣਾ ਲਓਗੇ ਤਾਂ ਸਾਰੇ ਹਿੰਦੂ ਮੁਸਲਮਾਨ ਬਣ ਜਾਣਗੇ। ਇਹ ਇਤਿਹਾਸ ਦੇ ਵਿੱਚ ਬੜੀ ਮਕਬੂਲ ਘਟਨਾ ਹੈ ਔਰ ਸੱਚਾਈ ਹੈ। ਔਰ ਜਿਹੜੇ ਇੱਕ ਡਾਕਟਰ ਵੀਰ ਨੇ ਮੁਸਲਮਾਨ, ਸ਼ਾਇਦ ਉਹਨਾਂ ਦਾ ਨਾਂ ਨਸੀਰ ਅਖ਼ਤਰ ਹੈ, ਉਹ ਵਿਦਵਾਨ ਹੋਣਗੇ ਮੁਸਲਿਮ ਕਮਿਊਨਿਟੀ ਦੇ, ਪਰ ਜਿਹੜੀ ਉਹਨਾਂ ਟੀਕਾ ਟਿੱਪਣੀ ਕੀਤੀ ਕਿ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੋਲ ਨਹੀਂ ਆਏ, ਮਤਲਬ ਜਿਹੜੀ ਸ਼ਹਾਦਤ ਹੈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ, ਕਹਿੰਦੇ ਉਹ ਜਨੇਊ ਦੀ ਰੱਖਿਆ ਵਾਸਤੇ ਨਹੀਂ ਹੋਈ। ਇਹ ਉਹਨਾਂ ਨੇ ਟੀਕਾ ਟਿੱਪਣੀ ਕੀਤੀ ਹੈ। ਹੁਣ ਇੱਥੋਂ ਜਿਹੜੇ ਸਾਡੀ ਕੌਮ ਦੇ ਮਹਾਨ ਵਿਦਵਾਨ ਨੇ, ਵੱਡੇ ਵੱਡੇ ਪ੍ਰਚਾਰਕ ਨੇ, ਕੀ ਉਹ ਇਹ ਗੱਲਾਂ ਨੂੰ ਹਾਜ਼ਮ ਕਰਨਗੇ? ਇੱਕ ਮੈਂ ਇੱਥੇ ਗੱਲ ਹੋਰ ਤੁਹਾਨੂੰ ਕਹਿਣੀ ਚਾਹੁੰਦਾ ਕਿ ਜਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਹੈ, ਤੱਤੀ ਤਵੀ ਤੇ ਬਿਠਾਇਆ ਜਾਂਦਾ ਹੈ, ਉਸ ਵਕਤ ਵੀ ਇਹ ਸ਼ਹਾਦਤ ਨੂੰ ਰੰਗ ਹੋਰ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਜਿਵੇਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਨਾਲ ਚੰਦੂ ਦੀ ਬੇਟੀ ਦਾ ਰਿਸ਼ਤਾ ਤੈਅ ਹੋਣਾ ਸੀ, ਉਹ ਗੁਰੂ ਪਾਤਸ਼ਾਹ ਨੇ ਠੁਕਰਾ ਦਿੱਤਾ ਸੀ। ਇੱਕ ਤਾਂ ਉਹ ਕਾਰਨ ਦੱਸਿਆ ਗਿਆ ਤੇ ਇੱਕ ਖੁਸਰੋ ਦਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਮਿਲਣਾ, ਇਹ ਬਹਾਨੇ ਘੜ ਕੇ ਜਿਹੜਾ ਸ਼ਹੀਦੀ ਦਾ ਅਸਲ ਕਾਰਨ ਸੀ ਉਹਨੂੰ ਟਾਲਿਆ ਗਿਆ। ਹਾਲਾਂਕਿ ਚੰਗੀ ਤਰ੍ਹਾਂ ਪਤਾ ਹੈ ਕਿ ਜਹਾਂਗੀਰ ਦੀ ਰਾਜਨੀਤੀ ਦਾ ਸ਼ਿਕਾਰ ਹੋਏ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ। ਪਿੱਛੇ ਕੌਣ ਸੀ? ਸ਼ੇਖ ਬਿੱਲਾ ਵਰਗੇ ਜਿਹੜੇ ਮਜ਼ਹਬੀ ਮੁਸਲਮਾਨ, ਕੱਟੜ ਮੁਸਲਮਾਨ ਸੀ, ਉਹ ਨਹੀਂ ਜਰਦੇ ਸੀ। ਜਹਾਂਗੀਰ ਦੀਆਂ ਚਿੱਠੀਆਂ ਦੇ ਵਿੱਚ ਇਹ ਸਭ ਕੁਝ ਸਾਬਤ ਹੋ ਜਾਂਦਾ ਹੈ ਕਿ ਇੱਕ ਹਿੰਦੂ, ਇਹ ਸ਼ਬਦ ਵਰਤੇ ਗਏ, ਜਿਹੜਾ ਝੂਠ ਦੀ ਦੁਕਾਨ ਚਲਾ ਰਿਹਾ ਹੈ, ندی دے کنارے تے اوہنے اک ਦੁਕਾਨ ਖੋਲ੍ਹੀ ਹੋਈ ہے۔ ایہہ سب کجھ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਵਾਸਤੇ ਕਿਹਾ ਗਿਆ ਸੀ, ایہہ ਸੱਚਾਈ ਹੈ। ਪਰ ਹੁਣ ਜਿਹੜੇ ਮੁਸਲਮਾਨ ਵੀਰ ਇਹੋ ਜਿਹੀਆਂ ਸਾਖੀਆਂ ਘੜ ਕੇ ਕੌਮ ਦੇ ਵਿੱਚ ਦੁਬਿਧਾ ਪਾਉਂਦੇ ਨੇ ਔਰ ਝੂਠ ਕਰਨ ਦੀ ਕੋਸ਼ਿਸ਼ ਕਰਦੇ ਨੇ, ਫਿਰ ਤਾਂ ਤੁਹਾਨੂੰ ਇਹ ਵੀ ਕਹਿਣਾ ਪੈਣਾ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮੱਕੇ ਵੀ ਨਹੀਂ ਗਏ। ਫਿਰ ਤੁਸੀਂ ਇਹ ਵੀ ਕਹੋਗੇ, ਕੁਝ ਵਿਦਵਾਨਾਂ ਦੀਆਂ ਮੈਂ ਇਹ ਘਟਨਾਵਾਂ ਲਿਖੀਆਂ ਹੋਈਆਂ ਸੁਣੀਆਂ ਵੀ ਹੈ, ਕਿਉਂਕਿ ਉਹਦਾ ਕਾਰਨ ਇਹ ਹੈ ਵੀ ਜਿਹੜੇ ਸਾਡੇ ਸਿੱਖ ਵਿਦਵਾਨ ਸੀ, ਉਹਨਾਂ ਨੇ ਮੱਕੇ ਨੂੰ ਘੁਮਾਉਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਫਿਰਿਆ ਮੱਕਾ ਕਲਾ ਦਿਖਾਰੀ ਭਾਈ ਗੁਰਦਾਸ ਜੀ ਨੇ ਲਿਖਿਆ ਵੀ ਹੋਇਆ, ਪਰ ਮੱਕਾ ਮਦੀਨਾ ਤਾਂ ਸ਼ਹਿਰ ਦਾ ਨਾਂ ਹੈ। ਜਿਹੜਾ ਘੁਮਾਉਣ ਦੀ ਕੋਸ਼ਿਸ਼ ਕਰਦੇ ਹੋ, ਉਹ ਤਾਂ ਕਾਬਾ ਹੈ। ਫਿਰਿਆ ਮੱਕਾ ਜਦੋਂ ਤੁਸੀਂ ਗੱਲ ਕਰਦੇ ਹੋ, ਉੱਥੇ ਭਾਵ ਇਹ ਸੀ ਵੀ ਜਦੋਂ ਕਾਜੀ ਤੇ ਨਵਾਬ ਨਾਲ, ਮੁੱਲਾਂ ਦੇ ਨਾਲ ਵਾਰਤਾਲਾਪ ਹੁੰਦੀ ਹੈ, ਉਹਨਾਂ ਨੂੰ ਮੰਨਣਾ ਪਿਆ ਸੀ ਕਿ ਪਰਮਾਤਮਾ ਤਾਂ ਕੋਨੇ-ਕੋਨੇ ਵਿੱਚ ਵਸਦਾ ਹੈ, ਕੇਵਲ ਪਰਮਾਤਮਾ ਦਾ ਘਰ ਮੱਕਾ ਕਾਬਾ ਨਹੀਂ ਹੈਗਾ। ਹੁਣ ਦੂਜੀ ਗੱਲ ਇੱਕ ਇੱਥੇ ਮੈਂ ਹੋਰ ਨੋਟ ਕਰਾਉਣੀ ਹੈ। ਮੈਂ ਤਾਂ ਇਹ ਵੀ ਸਾਬਤ ਕਰ ਦੂੰ ਕਿ ਜਹਾਂਗੀਰ ਦਾ, ਸੌਰੀ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਫਿਰ ਸਾਈਂ ਮੀਆਂ ਮੀਰ ਦੇ ਕੋਲੋਂ ਦਰਬਾਰ ਸਾਹਿਬ ਦੀ, ਹਰਮੰਦਰ ਸਾਹਿਬ ਦੀ ਨੀਂਹ ਵੀ ਨਹੀਂ ਰਖਵਾਈ। ਫਿਰ ਤਾਂ ਇਹ ਵੀ ਮੰਨਣਾ ਪਊਗਾ, ਜੇ ਤੁਸੀਂ ਇੰਨਾ ਹੀ ਗਿਰ ਕੇ ਚੱਲੋਗੇ। ਔਰ ਡਾਕਟਰ ਜਿਹੜੇ ਨਸੀਰ ਨੇ, ਉਹ ਡਾਕਟਰ ਨੇ ਤਾਂ ਸ਼ਾਇਦ ਮੇਰੇ ਕੋਲੋਂ ਕਿਹਾ ਗਿਆ, ਪ੍ਰਚਾਰਕ ਹੋ ਸਕਦੇ ਨੇ, ਵਿਦਵਾਨ ਹੋ ਸਕਦੇ ਨੇ ਸਿੱਖ ਕਮਿਊਨਿਟੀ ਦੇ, ਡਾਕਟਰ ਵੀ ਹੋਣਗੇ, ਕੋਈ ਵੱਡੀ ਗੱਲ ਨਹੀਂ, ਪਰ ਫਿਰ ਤਾਂ ਇਹ ਗੱਲਾਂ ਵੀ ਝੂਠ ਹੈ। ਔਰ ਜੇ ਉਹ ਇਹ ਸਾਬਤ ਕਰ ਦੇਣਗੇ ਕਿ ਕਸ਼ਮੀਰੀ ਪੰਡਤ ਚੱਲ ਕੇ ਨਹੀਂ ਆਏ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਜਨੇਊ ਦੀ ਖਾਤਰ ਨਹੀਂ ਦਿੱਤੀ, ਫਿਰ ਤਾਂ ਇਹ ਵੀ ਮੈਂ ਸਾਬਤ ਕਰ ਦੂੰ ਕਿ ਜਿਹੜੀ ਹਰਮੰਦਰ ਸਾਹਿਬ ਦੀ ਨੀਂਹ ਹੈ, ਉਹ ਵੀ ਸਾਈਂ ਮੀਆਂ ਮੀਰ ਨੇ ਨਹੀਂ ਰੱਖੀ। ਇਹ ਵੀ ਸੱਚਾਈ ਸਾਹਮਣੇ ਆ ਜਾਣੀ। ਅਸੀਂ ਤੋੜ ਮਰੋੜਨ ਦੀ ਕੋਸ਼ਿਸ਼ ਨਹੀਂ ਕਰਦੇ। ਕਾਰਨ ਕੀ ਹੈ? ਮਤਲਬ ਵੀ ਇਹੋ ਜਿਹੀਆਂ ਸਟੇਟਮੈਂਟਾਂ ਦੇ ਕੇ ਜਿਹੜੀ ਹਿੰਦੂ ਕਮਿਊਨਿਟੀ ਹੈ, ਉਹ ਭਟਕੇ, ਉਹ ਕੋਈ ਇਹੋ ਜਿਹੀ ਸਟੇਟਮੈਂਟ ਦੇਵੇ ਤੇ ਫਿਰ ਲੜਾਈ ਝਗੜੇ ਨੂੰ, ਫਸਾਦ ਨੂੰ ਥਾਂ ਹੋਵੇ। ਮਤਲਬ ਇਹੀ ਹੈ, ਹੋਰ ਕੋਈ ਵੱਡੀ ਗੱਲ ਨਹੀਂ। ਔਰ ਜਿੰਨਾ ਅਤਿਆਚਾਰ ਸਿੱਖ ਗੁਰੂ ਸਾਹਿਬਾਨ ਤੇ ਔਰੰਗਜ਼ੇਬ ਦੇ ਟਾਈਮ ਵਿੱਚ ਹੋਇਆ ਹੈ, ਉਹਨੂੰ ਕੋਈ ਝੁਠਲਾ ਨਹੀਂ ਸਕਦਾ। ਪਤਾ ਇਹਨਾਂ ਨੂੰ ਵੀ ਹੈ ਵੀ ਕੀ ਹੋਇਆ, ਪਰ ਇਹੋ ਜਿਹੀਆਂ ਸਟੇਟਮੈਂਟਾਂ ਜਾਣਬੁੱਝ ਕੇ ਦਿੱਤੀਆਂ ਜਾਂਦੀਆਂ ਨੇ। ਮਤਲਬ ਇੱਕ ਤਾਂ ਸਾਡੇ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਹੈ, ਉਹਨੂੰ ਕਹਿ ਲਈਏ ਬਦਨਾਮ ਕਰਨਾ, ਉਹ ਤੇ ਐਲੀਗੇਸ਼ਨ ਲਾਉਣੇ, ਉਹਨੂੰ ਝੂਠਾ ਕਰਨਾ। ਤੇ ਦੂਜੀ ਗੱਲ, ਜਦੋਂ ਇਹ ਸਟੇਟਮੈਂਟ ਲੋਕਾਂ ਦੇ ਵਿੱਚ ਜਾਵੇ, ਜਿਹੜੀ ਹਿੰਦੂ ਕਮਿਊਨਿਟੀ ਹੈ, ਫਿਰ ਉਹਦੇ ਵੱਲੋਂ ਕੋਈ ਸਟੇਟਮੈਂਟ ਆਵੇ, ਯਾਨੀ ਕਿ ਤੀਲੀ ਬਾਲ ਕੇ ਧਰਮ ਦੇ ਨਾਂ ਤੇ ਸੰਸਾਰ ਦੇ ਵਿੱਚ ਅਮਨ ਚੈਨ ਨੂੰ ਭੰਗ ਕਰਨਾ, ਇਹਨਾਂ ਦੀ ਇਹ ਫਿਤਰਤ ਬਣ ਚੱਲੀ ਹੈ। ਤੇ ਮੈਂ ਜਿਹੜੇ ਨਸੀਰ ਅਖ਼ਤਰ ਨੇ, ਉਹਨਾਂ ਨੂੰ ਬੇਨਤੀ ਹੈ, ਜਿੱਥੇ ਵੀ ਤੁਹਾਡਾ ਟਾਈਮ ਹੋਵੇ, ਜਿੱਥੇ ਵੀ ਤੁਸੀਂ ਚਾਹੋ, ਆਪਾਂ ਉੱਥੇ ਬੈਠਾਂਗੇ। ਔਰ ਮੈਂ ਇਕੱਲਾ ਨਹੀਂ, ਸਾਡੀ ਕੌਮ ਦੇ ਵਿੱਚੋਂ ਦੋ ਚਾਰ ਵਿਦਵਾਨ, ਉਹਨਾਂ ਨੂੰ ਵੀ ਨਾਲ ਲਵਾਂਗੇ। ਔਰ ਤੁਸੀਂ ਇਹ ਸਾਬਤ ਕਰਿਓ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਕੋਲ ਕਸ਼ਮੀਰੀ ਪੰਡਤ ਨਹੀਂ ਆਏ, ਸ਼ਹਾਦਤ ਦੀ ਵਜ੍ਹਾ ਕੀ ਹੈ? ਮਤਲਬ ਤੁਸੀਂ ਇਹ ਸਾਬਤ ਕਰਨਾ ਚਾਹੁੰਦੇ ਹੋ ਵੀ ਅਸੀਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਸ਼ਹੀਦ ਕੀਤਾ ਹੈ, ਤਾਂ ਫਿਰ ਵਜ੍ਹਾ ਕੀ ਸੀ, ਇਹ ਵੀ ਦੱਸੋ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੋਈ, ਇਹ ਸ਼ਰੇਆਮ ਪਤਾ ਹੈ ਕਿ ਉਹਨੂੰ ਰੰਗ ਹੋਰ ਦਿੱਤਾ ਗਿਆ, ਚੰਦੂ ਦੇ ਸਿਰ ਮੜ੍ਹ ਦਿੱਤਾ ਗਿਆ, ਖੁਸਰੋ ਦਾ ਬਹਾਨਾ ਲਾ ਦਿੱਤਾ ਗਿਆ। ਤੁਹਾਡੀ ਮੁਸਲਮਾਨਾਂ ਦੀ ਮਜ਼ਹਬੀ ਈਰਖਾ ਦਾ ਕਾਰਨ ਹੈ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸ਼ਹਾਦਤ। ਤੇ ਹੁਣ ਜੇ ਤੁਸੀਂ ਇਹ ਕਹਿੰਦੇ ਹੋ ਕਿ ਕਸ਼ਮੀਰੀ ਪੰਡਤ ਨਹੀਂ ਆਏ, ਜਨੇਊ ਦੀ ਖਾਤਰ ਸ਼ਹਾਦਤ ਨਹੀਂ ਹੋਈ, ਫਿਰ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਕਿਉਂ ਕੀਤਾ? ਫਿਰ ਇਹ ਵੀ ਦੱਸੋ ਹਰਾਮਖੋਰੋ ਖੁੱਲ੍ਹ ਕੇ, ਮੈਨੂੰ ਉਹ ਸ਼ਬਦ ਵਰਤਣੇ ਪੈਣਗੇ। ਦੋ ਸ਼ਰਤਾਂ ਤੁਹਾਡੇ ਸਾਹਮਣੇ ਰੱਖਣੀਆਂ ਨੇ। ਤੁਸੀਂ ਇਹ ਸਾਬਤ ਕਰੋ ਕਿ ਕਸ਼ਮੀਰੀ ਪੰਡਤ ਨਹੀਂ ਆਏ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਜਨੇਊ ਦੀ ਖਾਤਰ ਨਹੀਂ ਦਿੱਤੀ, ਇਹ ਸਾਬਤ ਕਰੋ। ਤੇ ਫਿਰ ਮੈਂ ਸਾਬਤ ਕਰੂੰ ਕਿ ਜਹਾਂਗੀਰ ਦੀ ਜਿਹੜੀ ਪਾਲਿਸੀ ਹੈ, ਜਿਹੜੀ ਮਜ਼ਹਬੀ ਈਰਖਾ ਰਾਜਨੀਤੀ ਹੈ, ਉਹਦਾ ਗੁੱਸਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੈ। ਅੱਛਾ, ਤੀਜੀ ਗੱਲ ਜਿਹੜੀ ਮੈਂ ਕਹਿਣੀ ਹੈ, ਫਿਰ ਅਸੀਂ ਵੀ ਝੂਠ ਕਰਾਂਗੇ ਕਿ ਸਾਈਂ ਮੀਆਂ ਮੀਰ ਨੇ ਦਰਬਾਰ ਸਾਹਿਬ ਦੀ ਨੀਂਹ ਨਹੀਂ ਰੱਖੀ। ਜਿਹੜੀ ਤੁਸੀਂ ਭਾਈਚਾਰਕ ਸਾਂਝ ਦੀ ਗੱਲ ਕਰਦੇ ਹੋ ਨਾ, ਫਿਰ ਇਹ ਸਭ ਕੁਝ ਝੂਠ ਨਿਕਲੂ। ਹੁਣ ਜਿਹੜੀਆਂ ਇਹੋ ਜਿਹੀਆਂ ਸਟੇਟਮੈਂਟਾਂ ਇਹ ਦੇ ਰਹੇ ਨੇ, ਇਹਨਾਂ ਦਾ ਕਾਰਨ ਹੀ ਇਹ ਹੈ ਵੀ ਹਿੰਦੂ ਕਮਿਊਨਿਟੀ ਭੜਕੇ ਔਰ ਸਿੱਖਾਂ ਦੇ ਵਿੱਚ ਜਿਹੜੀ ਹੈ ਉਹ ਹਲਚਲ ਹੋਵੇ, ਤਕਰਾਰਬਾਜ਼ੀ ਹੋਵੇ, ਤੁਹਾਡਾ ਮਕਸਦ ਇਹ ਹੁੰਦਾ ਹੈ। ਪਰ ਇਹ ਪੂਰਾ ਨਹੀਂ ਹੋਣਾ, ਇਹ ਗੱਲ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।